ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਟਾਈਮ ਵੱਜ ਗਏ ਜੀ 4। ਮੌਸਮ ਹੋ ਗਿਆ ਖਰਾਬ, ਮੀਂਹ ਆ ਗਿਆ। 2 ਦਿਨ ਧੁੱਪ ਪਾ ਕੇ ਰੱਬ ਨੇ, ਕੱਲ੍ਹ ਵੀ ਬਹੁਤ ਜ਼ਿਆਦਾ ਠੰਡ ਤੀ, ਅੱਜ ਵੀ ਬਹੁਤ, ਸਵੇਰ ਦੀ ਠੰਡ ਹੀ ਸੀ। ਦੇਖੋ ਜੀ, ਮੀਂਹ ਹਜੇ ਥੋੜ੍ਹਾ ਥੋੜ੍ਹਾ ਸ਼ੁਰੂ ਹੋ ਗਿਆ, ਰਾਤ ਨੂੰ ਚੱਲੂ ਕੰਮ ਪੂਰਾ ਤਾਂ ਰੱਬ ਦਾ। ਤੇ ਇੱਧਰ ਸੈਫੀ ਆਪਣਾ ਲੁਕਿਆ ਪਿਆ, ਪਹਿਲਾਂ ਮੇਰੇ ਕੋਲ ਅੰਦਰ ਬੈਠਾ ਸੀ। ਮੈਂ ਵੀ ਸਵੇਰੇ 10:30 ਵਜੇ ਦੀ ਪਈ ਤੀ ਉੱਥੇ ਕੰਬਲ ਲਈ, ਤੇ ਮੈਨੂੰ ਵੱਜ ਗਏ ਜੀ, ਉਧਰ ਹੀ ਲਾਇਆ। ਚਲੋ ਜੀ, ਹੁਣ ਮੈਂ ਪਾਉਣੀ ਆ ਸੰਨੀ ਮੱਝਾਂ ਨੂੰ। ਚਾਹ ਧਰੀ ਹੋਈ ਆ, ਪਹਿਲਾਂ ਚਾਹ ਪੀ ਕੇ ਫਿਰ ਮੱਝਾਂ ਨੂੰ ਕੱਖ ਪਾਵਾਂਗੇ। ਮੱਝਾਂ ਆਪਣੀਆਂ ਅੰਦਰ ਹੀ ਨੇ ਪਰਸੋਂ ਦੀਆਂ, ਪਰਸੋਂ ਤਾਂ ਧੁੱਪ ਜਿਹੀ ਚ ਬਾਹਰੇ ਕੱਢਤੀਆਂ ਤੀਆਂ, ਕੱਲ੍ਹ ਨਹੀਂ ਕੱਢੀਆਂ, ਅੱਜ ਨਹੀਂ ਕੱਢੀਆਂ। ਦੇਖੋ ਜੀ, ਗੁੜੀਆ ਪਹੁੰਚ ਗਈ ਆਪਣੀ ਮੀਂਹ ਤੋਂ ਪਹਿਲਾਂ ਪਹਿਲਾਂ। ਚੱਲ ਥੋੜ੍ਹਾ ਥੋੜ੍ਹਾ ਹੀ ਤੀ ਭੂਰ ਜੀ। ਪਿੰਦਰ ਆਊਗਾ ਬਸ, ਉਹ ਆਉਣ ਵਾਲਾ, ਉਹ ਵੀ 4:30, 4 ਕੁ ਵਜੇ ਨੂੰ ਆ ਜਾਂਦੇ ਨੇ ਉਹ ਵੀ। ਮੈਨੂੰ ਲੱਗਦਾ ਅੱਜ ਟਿਊਸ਼ਨ ਆਈ ਨਹੀਂ ਪਤਾ ਛੁੱਟੀ ਮਾਰ ਦੇਣ ਵੀ ਮੌਸਮ ਖਰਾਬ ਹੋ ਗਿਆ। ਬਸ ਜਿੰਨੀ ਕੁ ਦੋ ਕੁ ਦਿਨ ਧੁੱਪ ਕੱਢੀ ਤੀ ਰੱਬ ਨੇ, ਠੰਡ ਵਧਾਤੀ, ਲੋਹੜੀ ਦਾ ਪ੍ਰੋਗਰਾਮ ਖਰਾਬ ਕਰੂਗਾ ਹੁਣ ਹਰ ਇੱਕ ਦਾ ਨਾ। ਮੱਝਾਂ ਆਪਣੀਆਂ ਗੇੜੇ ਦੇਈ ਜਾਂਦੀਆਂ ਨੇ। ਮੈਂ ਪਾਣੀ ਗਰਮ ਲਾਉਣੀ ਆ, ਚਾਹ ਪੀ ਕੇ ਸੰਨੀ ਪਾਉਂਦੇ ਪਾਉਂਦੇ ਪਾਣੀ ਗਰਮ ਹੋ ਜਾਊਗਾ ਭਾਂਡੇ ਮਾਂਜਣ ਨੂੰ। ਮੈਂ 10:30 ਵਜੇ ਦੀ ਪਈ ਹੋਈ, 3:30 ਉੱਠੀ ਹਾਂ। ਸਾਰਾ ਦਿਨ ਅੰਦਰ ਹੀ ਪਏ ਰਹੇ। ਕੀ ਕਰੀਏ ਜੀ, ਨਾ ਤਾਂ ਹੁਣ ਕੋਈ ਬਾਜ਼ਾਰ ਦਾ ਕੰਮ ਕਰ ਸਕਦੇ ਤੀ, ਮੌਸਮ ਕੱਲ੍ਹ ਬਹੁਤ ਠੰਡ ਤੀ। ਕੱਲ੍ਹ ਖਰਤੇ ਜਿਹੜੇ ਕਰਨੇ ਸੀ, ਪਾਰਸਲ ਸਰਦਾਰ ਜੀ ਨੂੰ ਫੜਾਤੇ। ਸੈਫੀ ਟੂਲੇ ਲੈ ਰਿਹਾ ਐ। ਸੈਫੀ ਸੌਂ ਜਾ, ਸੌਂ ਜਾ, ਸੌਂ ਜਾ। ਅੱਜ ਤਾਂ ਇੱਥੇ ਹੀ ਡੇਰੇ ਲਾਉਣੇ ਪੈ ਗਏ ਆਪਾਂ ਨੂੰ। ਇੱਥੇ ਹੀ ਬੈਠੀ ਰਹੀ ਹਾਂ ਮੈਂ ਤਾਂ ਕੰਬਲ ਲਈ। ਇੱਧਰ ਕੀ ਕੁਛ ਹੋਇਆ ਪਿਆ, ਰਾਤ ਸਮਾਰ ਕੇ ਪਈ ਤੀ ਸਾਰਾ। ਚਲੋ ਜੀ, ਹੁਣ ਆਪਣੀ ਚਾਹ ਬਣ ਗਈ, ਹੁਣ ਮੈਂ ਦੁੱਧ ਪਾ ਦਾਂ। ਦੇਖੋ ਜੀ, ਚਾਹ ਆਪਣੀ ਰਿੱਝ ਗਈ। ਗਰਮ ਗਰਮ ਚਾਹ ਪੀ ਕੇ ਪਾਲਾ ਉਤਰੂਗਾ। ਅੱਗੇ ਤਾਂ ਚੁੱਲ੍ਹੇ 'ਚ ਅੱਗ ਮਚਾ ਲੈਂਦੇ ਤੇ ਹੁਣ ਬਾਹਰੇ ਮੀਂਹ ਪਈ ਜਾਂਦਾ। ਅਸੀਂ ਤਾਂ ਸਾਰਾ ਦਿਨ ਹੀ ਚੁੱਲ੍ਹੇ 'ਚ ਅੱਗ ਬਾਲੀ ਰੱਖਦੇ ਹਾਂ, ਅੱਜ ਹੀ ਨਹੀਂ ਮੈਂ ਉਹ ਕਰਿਆ। ਇੱਧਰ ਟੋਕਰੀ ਵਿਹਲੀ ਕਰਨੀ ਹੈ ਭਾਂਡਿਆਂ ਵਾਲੀ। ਹਾਏ ਹਾਏ, ਠੰਡ ਬਹੁਤ ਹੋਈ ਪਈ ਹੈ। ਚਲੋ ਜੀ, 4, 4:15 ਹੋ ਗਏ। ਹੁਣ ਆਪਾਂ ਅੱਜ ਬਣਾਵਾਂਗੇ ਸਬਜ਼ੀ ਪੱਤ ਗੋਭੀ ਦੀ। ਕੱਲ੍ਹ ਮੈਂ ਲੈ ਆਈ ਸੀ ਕਿਲੋ ਮਟਰ, ਕਿਲੋ ਪੱਤ ਗੋਭੀ, 2 ਦਿਨਾਂ ਦਾ ਕੋਟਾ ਕਰ ਲਿਆ ਸੀ। ਮੈਨੂੰ ਪਤਾ ਸੀ ਵੀ ਕੱਲ੍ਹ ਨੂੰ ਮੌਸਮ ਖਰਾਬ ਹੈ, ਸਬਜ਼ੀ ਪਈ। ਪਹਿਲਾਂ ਮੇਰੀ ਸਲਾਹ ਸੀ ਵੀ ਸਵੇਰੇ ਸਾਗ ਬਣਾਵਾਂਗੇ ਅੱਜ। ਸਾਗ ਫਿਰ 11 ਕੁ ਵਜੇ ਭੂਰ ਜਿਹੀ ਆ ਗਈ। ਮੈਂ ਕਿਹਾ ਨਹੀਂ ਪਤਾ ਜ਼ਿਆਦੇ ਆ ਜੇ, ਨਾ ਹੀ ਰਿੱਝਣ ਦੇ ਵੀ ਰੱਬ। ਫਿਰ ਅੰਦਰ ਸਾਗ ਗੈਸ ਤੇ ਉਨਾ ਵਧੀਆ ਬਣਦਾ ਨਹੀਂ। ਅੱਜ ਬਣਾਵਾਂਗੇ ਪੱਤ ਗੋਭੀ, ਪਿੰਦਰ ਦੀ ਫੇਵਰੇਟ ਹੈ। ਪਿੰਦਰ, ਮੋੜਤਾ ਤੁਸੀਂ ਉਹ? ਕੋਈ ਵੀ ਨਹੀਂ ਗਿਆ। ਇਹ ਨਹੀਂ ਦੋਨੇ ਪੱਕੇ ਰਹਿੰਦੇ। ਅੱਜ ਤਾਂ ਮੀਂਹ ਤੀਗਾ, ਵਿਚਾਰੇ ਨੂੰ ਮੁੜਦੇ ਨੂੰ ਜੇ ਜ਼ਿਆਦੇ ਆ ਗਿਆ।
ਅੱਛਾ, ਅੱਜ ਇਹਨਾਂ ਨੇ ਟਿਊਸ਼ਨ ਵਾਲਾ ਮੋੜਤਾ, ਦੋ ਬਾਗੀ, ਦੋ ਗਏ। ਐ ਯਾਰ, ਰਾਤ ਜੇ ਤੁਹਾਨੂੰ ਹਨੇਰਾ ਹੋ ਜਾਂਦਾ 7 ਵਜੇ ਆਉਂਦਿਆਂ ਨੂੰ, ਇਹ ਤਾਂ ਰੱਬ ਦਾ ਤਾਰੂ ਹੋਇਆ ਖੜਾ, ਨਹੀਂ ਪਤਾ ਜ਼ਿਆਦੇ ਆ ਜੇ। ਮਸਾਂ 2 ਦਿਨ ਵਧੀਆ ਨਿਕਲ ਗਏ ਤੇ ਧੁੱਪ ਜੀ ਨਾਲ। ਹੁਣ ਮੈਂ ਥੋੜਾ ਮੀਂਹ ਹੈ, ਭੂਰ ਜੀ ਹੈ ਮਾੜੀ ਮਾੜੀ, ਦੇਖਦੀ ਹਾਂ ਚੁੱਲ੍ਹੇ 'ਤੇ ਧਰ ਦਿੰਦੀ ਹਾਂ ਅੱਗ ਮਚਾ ਕੇ ਸਬਜ਼ੀ ਫਟਾਫਟ। ਤੇ ਗੈਸ ਤੇ ਉਨੀ ਵਧੀਆ ਸਾਨੂੰ ਸਬਜ਼ੀ ਘੱਟ ਸਵਾਦ ਲੱਗਦੀ ਹੈ। ਗੈਸ ਤੇ ਕੱਦੂ ਕੁੱਦੂ ਦੀ ਤਾਂ ਵਧੀਆ ਬਣ ਜਾਂਦੀ ਹੈ, ਸੁੱਕੀ ਸਬਜ਼ੀ ਨਹੀਂ ਉਨੀ ਵਧੀਆ ਬਣਦੀ। ਚੁੱਲ੍ਹੇ ਤੇ ਨਾ ਫਟਾਫਟ ਅੱਗ ਮਚਾ ਕੇ ਧਰ ਦਾਂਗੇ। ਮੀਂਹ ਦਾ ਨਹੀਂ ਪਤਾ ਕਿੰਨਾ ਕੁ ਜ਼ਿਆਦਾ ਹੋ ਜੇ, ਹੁਣੀ ਧਰਦੀ ਹਾਂ। ਸੈਫੀ ਵੀ ਸਾਡਾ ਮੰਜੇ 'ਤੇ ਪਿਆ, ਪਹਿਲਾਂ ਮੇਰੇ ਲਵੇ ਅੰਦਰ ਪਿਆ ਰਿਹਾ ਠੰਡ 'ਚ ਇਹ ਵੀ, ਹੁਣ ਤਾਂ ਬੋਲਦਾ ਨਹੀਂ ਹੈ ਸੈਫੀ। ਦੇਖੋ ਜੀ, ਮੇਰੀ ਤਾਂ ਸਲਾਹ ਸੀਗੀ ਵੀ ਮੈਂ ਚੁੱਲ੍ਹੇ 'ਤੇ ਸਬਜ਼ੀ ਰੱਖ ਲੂੰ, ਪਰ ਮੀਂਹ ਤਾਂ ਵਧੀ ਜਾਂਦਾ, ਫਿਰ ਉੱਥੇ ਮੈਨੂੰ ਵੀ ਭਿੱਜਣਾ ਪੈਣਾ, ਠੰਡ ਬਹੁਤ ਹੈ। ਭੂਰ ਜੀ ਖਾਸੀ ਆ ਗਈ, ਗੈਸ 'ਤੇ ਬਣਾਉਣੀ ਪਊਗੀ ਅੰਦਰ, ਭਾਂਡੇ ਵੀ ਅੰਦਰ ਹੀ ਮਾਂਜਣੇ ਪੈਣਗੇ ਮੈਨੂੰ ਲੱਗਦਾ। ਦੇਖਦੀ ਹਾਂ, ਮੱਝਾਂ ਦਾ ਹਾਲ ਦੇਖੀਏ, ਕੇਰਾਂ 3 ਵਜੇ ਇਹਨਾਂ ਨੂੰ ਕੱਖ ਤਾਂ ਪਾਤੇ ਤੇ। ਹਾਏ ਹਾਏ, ਠੰਡ 'ਚ ਪਸ਼ੂਆਂ ਦਾ ਬਹੁਤ ਔਖਾ ਹੋ ਜਾਂਦਾ। ਖੜੀਆਂ ਨੇ ਭੈਣਾਂ, 3 ਦਿਨ ਹੋ ਗਏ ਆ ਵਿਚਾਰੀਆਂ ਨੂੰ ਬਾਹਰੋਂ ਚਾਨਣ ਹੀ ਨਹੀਂ ਦਿਖਾਇਆ ਹੈਗਾ। ਤੇ ਹਾਏ, ਕਬੂਤਰ ਵੀ ਨਹਾਈ ਜਾਂਦਾ ਇੰਨੀ ਠੰਡ 'ਚ ਬੈਠਾ। ਸਾਡਾ ਸੈਫੀ ਵੀ ਨਹੀਂ ਨਿਕਲਦਾ ਬਾਹਰੇ। ਚਲੋ ਜੀ, ਹੁਣ ਆਪਣਾ ਪਾਣੀ ਗਰਮ ਹੋ ਗਿਆ। ਪਹਿਲਾਂ ਮੈਂ ਰਸੋਈ ਚੋਂ ਬਾਹਰੇ ਕੱਢ ਕੇ ਭਾਂਡੇ ਮਾਂਜਦਾ ਫਟਾਫਟ ਉੱਥੇ ਧਰ ਕੇ। ਮੈਨੂੰ ਐਂ ਵੀ ਉਰੇ ਗਰਮ ਪਾਣੀ ਨਾਲ ਭਾਂਡੇ ਮਾਂਜੇ ਜਾਣਗੇ, ਅੰਦਰ ਸੈਲਫਾਂ ਸੁਲਫਾਂ ਸਾਰੀਆਂ ਭਰ ਜਾਂਦੀਆਂ ਨੇ ਜੇ ਅੰਦਰ ਪਾਣੀ ਪਾਉਂਦੇ ਹਾਂ ਗਰਮ। ਭਾਂਡੇ ਟੂਟੀ ਨਾਲ ਤਾਂ ਵਧੀਆ ਧੋਤੇ ਜਾਂਦੇ ਨੇ। ਮੈਂ ਇਹੀ ਪੁੱਠੇ ਕੰਮ ਕਰਦੀ ਹੁੰਦੀ ਹਾਂ, ਹੁਣ ਸਾਰੇ ਭਿੱਜ ਜੂ। ਔਰਤ ਨੂੰ ਹੈ ਨਾ ਕਿੰਨਾ ਕੁਛ ਮਰਜ਼ੀ ਹੋਈ ਜਾਵੇ, ਮੀਂਹ ਪਵੇ, ਹਨੇਰੀ ਆਵੇ, ਜਿਹੜੀ ਉਹਦੀ ਡਿਊਟੀ ਲੱਗੀ ਹੋਈ ਆ ਉਹਨੇ ਪੂਰੀ ਕਰਨੀ ਕਰਨੀ। ਨਾਲੇ ਘਰ ਦੇ ਵਿੱਚ ਕੰਮ ਕਰਨ ਵਾਲੀਆਂ ਭੈਣਾਂ ਵਿਹਲੀਆਂ ਨੇ, ਕਹਿਣਗੇ ਤੁਸੀਂ ਕੀ ਕਰਦੇ ਹੋ। ਸਵੇਰ ਤੋਂ ਲਾ ਕੇ ਸਾਰਿਆਂ ਤੋਂ ਪਹਿਲਾਂ ਉੱਠੂਗੀ, ਸਾਰੇ ਪਏ ਹੁੰਦੇ ਨੇ, ਸਾਰਿਆਂ ਨੂੰ ਚਾਹ ਪਾਣੀ, ਕਿੰਨਾ ਔਖਾ ਲੱਗਦਾ। ਇਹ ਵੀ ਹੁਣ ਮਜਬੂਰੀਆਂ ਗਲ ਪੈ ਜਾਂਦੀਆਂ ਨੇ, ਉਦੋਂ ਕਰਦੇ ਆ। ਜਦੋਂ ਆਪਾਂ ਵੀ ਮਾਂ ਪਿਓ ਦੇ ਘਰੇ ਹੁੰਦੇ ਹਾਂ, ਉਦੋਂ ਆਪਾਂ ਵੀ ਉੱਥੇ ਉੱਠਣਾ ਬਹੁਤ ਔਖਾ ਲੱਗਦਾ ਵੀ। ਮੈਂ ਤਾਂ ਪਿੰਡ ਜਾ ਕੇ ਹੁਣ ਵੀ ਐਂ ਮਸਾਂ ਉੱਠਦੀ ਹਾਂ ਮੰਜੇ ਤੇ, ਆ ਕੇ ਚਾਹ ਮੰਗਾਉਂਦੀ ਹਾਂ। ਪੇਕਿਆਂ ਦੇ ਘਰੀ ਰਾਜ ਹੁੰਦੇ ਨੇ।
ਰੱਬ ਨੇ ਮੀਂਹ ਵੀ ਵਧਾ ਤਾ, ਮੈਨੂੰ ਭਾਂਡੇ ਨਹੀਂ ਮਾਂਜਣ ਦਿੱਤੇ। ਸਿਆਲ ਵਾਲਾ ਮੀਂਹ ਬਹੁਤ ਔਖਾ ਕਰਦਾ। ਗਰਮੀ 'ਚ ਤਾਂ ਚੱਲ ਐਂ ਵੀ ਇੰਨਾ ਹੋ ਨਹੀਂ ਹੁੰਦਾ ਹੈਗਾ। ਸਰਦੀ ਵਾਲਾ ਤਾਂ ਠੰਡ ਵੀ ਲੱਗਦੀ ਹੈ ਨਾਲ, ਗਰਮੀ 'ਚ ਠੰਡ ਨਹੀਂ ਲੱਗਦੀ। ਹਜੇ ਮੈਂ ਦੁਬਾਰੇ ਮੱਝਾਂ ਨੂੰ ਕੱਖ ਪਾਉਣੇ ਨੇ, ਗੋਹਾ ਸੁੱਟਣਾ। ਮੈਸਾਂ ਥੱਲੇ ਵੀ ਗਿੱਲਾ ਸੁੱਕਾ ਸਿਆਲ 'ਚ ਬਾਹਲਾ ਵੱਧ ਜਾਂਦਾ। ਅਸੀਂ ਤਾਂ ਸਲਾਹ ਕਰੀ ਸੀ ਵੀ ਹੁਣ ਮਿਸਤਰੀ ਲਾਉਂਦੇ ਹਾਂ, ਧੁੱਪ ਪੈਣ ਲੱਗ ਗਈ, ਉੱਥੇ ਹੀ ਕੰਮ ਫੇਰ ਕਰੂਗਾ। ਸਰਦੀ 'ਚ ਤਾਂ ਠੰਡੇ ਪਾਣੀ ਨਾਲ ਜਮੀ ਨਹੀਂ ਭਾਂਡੇ ਮਾਂਜੇ ਜਾਂਦੇ, ਨਾ ਨਾ ਹੋਵੇ, ਸਾਫ਼ ਨਹੀਂ ਹੁੰਦੇ। ਬੱਚੇ ਸਾਡੇ ਆਰਾਮ ਨਾਲ ਆ ਕੇ ਪੀ ਕੇ ਚਾਹ ਕੰਬਲਾਂ 'ਚ ਵੜ ਗਏ। ਬਾਹਾਂ ਬਾਹਾਂ ਭਿੱਜ ਗਈਆਂ। ਨਾ ਖੜਿਆ ਨਹੀਂ ਗਿਆ ਇੰਨੇ ਮੀਂਹ 'ਚ, ਖੜਿਆ ਨਹੀਂ ਗਿਆ। ਤੁਰਿਆ ਫਿਰ 4 ਕੁ ਵਜੇ ਤਾਂ ਘੱਟ ਸੀਗਾ, ਉਦੋਂ ਆ ਜਾਂਦਾ। 4 ਕੁ ਵਜੇ ਤਾਂ ਘੱਟ ਦੀ। ਇੱਧਰ ਦੀ ਲਾ, ਇੱਧਰ ਦੀ ਲਾ, ਲਾਂਘਾ ਬੰਦ ਹੋ ਜੂ। ਹੋਰ ਦਿਨ ਚੰਗੀ, ਤਿਉਹਾਰ ਦਿਨ ਮੰਨਦੀ, ਝਾੜ ਵਾਲੇ ਦਿਨ ਸਮਾਨ ਚੱਕੀ ਆਉਂਦਾ। ਤੈਂ ਮੀਂਹ ਪੈਣ ਲਾਇਆ ਸੀ ਗਾਜਰਾਂ ਲੈ ਕੇ, ਤੂੰ ਹੀ ਮੀਂਹ ਪੈਣ ਲਾਇਆ।
ਕੋਈ ਕਹਿੰਦੀ ਗਾਜਰ ਪਾ ਕੇ ਕੱਢਣਾ।
ਨਾ ਇਹ ਤਾਂ 3:30, 4:30, 4:45 ਵਜੇ ਮੀਂਹ ਉਤਰਿਆ। ਤੂੰ ਉਦੋਂ ਪਹਿਲਾਂ ਕੀ ਕਰਦਾ ਸੀ ਉੱਥੇ?
4:30 ਕਦੋਂ ਉਤਰੇ?
ਹੋਰ ਉਰੇ 4:30 ਤੋਂ ਬਾਅਦ ਆਇਆ ਮੀਂਹ।
ਉਰੇ ਉੱਥੇ ਵੀ ਪਹਿਲਾਂ ਹੀ ਆਇਆ, ਤਿੰਨ ਦੇ ਵਾਲੇ 4 ਵਜੇ ਆਇਆ ਮੀਂਹ। ਫਿਰ ਮੈਂ ਖੜ ਗਿਆ ਸੜਕ ਤੇ ਆ ਕੇ।
ਇਹਦੇ ਪਾ ਦੇ ਸਕੂਟਰੀ ਤੈਨੂੰ ਸੁੱਕਣੀ, ਗਿੱਲੀ ਗਿੱਲੀ ਕਰ ਲਿਆਂਦੀ ਹੁਣ। ਉਹ ਦੂਜੇ ਲੋਟ ਲੰਬੀ ਫਸਾ ਕੇ ਪਾ ਦੇਗਾ, ਸੁੱਕ ਜੂਗੀ।
ਏਦਾਂ ਏਦਾਂ ਕਹਿੰਦਾ ਫਿਰ।
ਤੈਨੂੰ ਨਹੀਂ ਪਤਾ ਹੁਣ ਉਹ ਸੁੱਕੂ ਇਕੱਠੀ ਕਰਕੇ।
ਸੁੱਕ ਗਈ।
ਇਹ ਤਾਂ ਸੈਫੀ ਵੀ ਸਿਆਣਾ ਹੋਇਆ ਬੈਠਾ, ਦੇਖ ਲੈ ਜਮਾ ਨਹੀਂ।
ਹੈਗਾ ਤਾਂ ਹੋਊਗਾ ਗਿੱਲਾ ਹੁਣ ਵੀ। ਪਾਲਾ ਚੜ ਗਿਆ।
ਪਾਲਾ ਤਾਂ ਚੜੂਗਾ, ਇਹ ਤਾਂ ਅੱਗ ਵੀ ਨਹੀਂ ਵੀ ਸੇਕ ਲਓਗੇ। ਹੀਟਰ ਹੀ ਲੈ ਆਓ।
ਹੀਟਰ ਉੱਤੇ ਹੈਗਾ ਤਾਂ ਹੈਗਾ ਆਪਣਾ ਇੱਕ।
ਉਹ ਤਾਂ ਬਾਹਲੀ ਲਾਈਟ ਖਿੱਚੂਗਾ ਦੂਜਾ।
ਕਿਹੜਾ?
ਕਮਰਾ ਗਰਮ ਕਰਨ ਵਾਲਾ।
ਹਾਂ, ਹਵਾ ਵਾਲਾ ਉਹ ਵੀ ਲਾਈਟ ਹੀ ਖਿੱਚਦਾ।
ਉਹ ਤਾਂ ਚਿਮਟੇ ਵਾਂਗੂ ਕਈ ਸਾਲਾਂ ਨੂੰ ਆਊਗਾ ਜੇ ਤੇਰੇ ਆਸਰੇ ਰਹਿ ਗਿਆ ਕੰਮ।
ਹੁਣ ਵੱਧ ਗਿਆ ਇਹ, ਪਹਿਲਾਂ ਘੱਟ ਸੀ।
ਆ ਪਹਿਲਾਂ ਮੈਂ ਗੋਹਾ ਸਿੱਟਣ ਲੱਗੀ, ਇੱਕ ਬੱਠਲ ਤਾਂ ਮੈਂ ਸਿੱਟੇ ਹੀ ਨਹੀਂ, ਭਿੱਜ ਗਈ, ਕਰਕੇ ਭਰ ਕੇ ਧਰਤਾ, ਬਾਹਲਾ ਹੀ ਆ ਗਿਆ। ਮੈਂ ਕਿਹਾ ਚੱਲ ਫੇਰ ਉਹ ਕਰ ਦਾਂਗੇ। ਇਹ ਤਾਂ ਪਹਿਲਾਂ ਇੱਥੇ ਬੈਠਾ ਰਿਹਾ, ਫਿਰ ਮੇਰੇ ਕੋਲ ਅੰਦਰ ਬਹਿ ਗਿਆ, ਹੁਣ ਫੇਰ ਇੱਥੇ ਬੈਠਾ ਉਦੋਂ ਦਾ। ਐਂ ਝਾਕੀ ਜਾਂਦਾ ਬੈਠਾ ਆਲੇ ਦੁਆਲੇ।
ਕਿੱਥੇ ਤਾਂ ਇਹਨੇ ਜਾਣਾ।
ਠੰਡ ਜੀ ਮੰਨੀ ਬੈਠਾ ਅੱਜ ਇਹ ਵੀ।
ਆ ਕੰਬਲ ਪਾ ਦੂੰ।
ਲਾ ਆਂਦਾ ਹੈ, ਤੜਕੇ ਉਹ ਲਾ ਕੇ ਫਿਰ ਪਰਾਂ ਭੱਜ ਜਾਂਦਾ, ਨਾਲ ਹੀ ਲੈ ਜਾਂਦਾ ਕੰਬਲ ਵੀ। ਮੈਂ ਤਾਂ ਫਟਾਫਟ ਪੱਤ ਗੋਭੀ ਚ ਹੀ।
ਅੱਗੇ ਦੀਗਾ ਫਿਰ ਮੈਂ ਕਿਹਾ ਨਾਈ ਦੇ ਮਹਾ ਵਾਲ ਕਟਾ ਲਾਂਦੇ। ਹੋਰ ਪੂਰਾ ਬੜਾ ਮਾਵਰੇ ਨੂੰ ਵੀ ਟਾਈਮ ਲੱਗ ਰਿਹਾ ਹੁੰਦਾ ਹੀ ਆ।
ਲਾਹਾ ਲੈ ਲਿਆ। ਮੈਂ ਕਿਹਾ ਚੁੱਲ੍ਹੇ ਤੇ ਦਾਲ ਬਣਾਉ, ਵਧੀਆ ਬਣ ਜੂ, ਤਾਂ ਦਾਂ ਦਾ ਮੀਂਹ ਆ ਗਿਆ, ਹਰ ਕੇ ਇੱਥੇ ਹੀ ਧਰਨੀ ਪਈ।
ਕਾਹਨੂੰ ਉਰਾਂ ਤੋਂ ਚਾਹ ਖਾਨੇ ਚ ਸੀਗਾ ਪ੍ਰੋਗਰਾਮ।
ਚਲੋ ਜੀ, ਸਬਜ਼ੀ ਬਣ ਗਈ, 5:15 ਹੋ ਗਏ, ਸਰਦਾਰ ਜੀ ਆ ਗਏ ਭਿੱਜ ਕੇ। ਚਲੋ ਜੀ, ਸਬਜ਼ੀ ਆਪਣੀ ਬਣ ਗਈ, ਧਾਰ ਰਹਿ ਗਈ ਮੱਝ ਦੀ, ਹਜੇ ਉਹ ਲੇਟ ਖੜੂਗੀ, ਥੋੜ੍ਹਾ ਜਿਹਾ ਬਿਮਾਰ ਜੇ ਹੋਈ ਕਰਕੇ ਸਿਸਟਮ ਜਿਹਾ ਹੱਲ ਗਿਆ ਉਹਦਾ। ਤੇ ਬਾਕੀ ਆਪਣੇ ਕੰਮ ਨਿਬੜ ਗਏ, ਹੁਣ ਅਚਾਰ ਅੰਦਰ ਸਰਦਾਰ ਜੀ ਧਰਨ ਦੇ, ਮੈਂ ਕੇਰਾਂ ਨਿਮੇੜਤਾ। ਚਲੋ ਜੀ, ਕਰੋ ਜੀ ਤੁਸੀਂ ਇਸ ਬਲੌਗ ਨਾਲ ਇੰਜੋਏ। ਅੱਜ ਤਾਂ ਬਹੁਤ ਠੰਡ ਨਾਲ ਕੰਮ, ਮੀਂਹ ਨਾਲ ਮਾਹੌਲ ਖਰਾਬ ਹੋ ਗਿਆ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।